ਜਿਹੜੀ ਆ ਕੂੜੇ ਦੇ ਡੰਪ ਨੂੰ ਅੱਗ ਲੱਗੀ ਆ, ਇੱਥੇ ਜਿਹੜੇ ਲੋਕ ਖੜੇ ਹੋਏ ਆ, ਉਹ ਕਹਿ ਰਹੇ ਆ ਕਿ ਸਾਡੇ ਬੱਚਿਆਂ ਨੂੰ ਬਿਮਾਰੀਆਂ ਫੈਲ ਰਹੀਆਂ ਇਸ ਕੂੜੇ ਨਾਲ, ਅਸੀਂ ਕਈ ਵਾਰ ਤੁਹਾਨੂੰ ਕਿਹਾ ਅੱਗੇ। ਕੀ ਕਹਿਣਾ ਤੁਹਾਡਾ?
ਦੇਖੋ ਜੀ, ਇਹ ਡੰਪ ਬਹੁਤ ਦੇਰ ਦਾ ਇੱਥੇ।
ਹਾਂਜੀ, ਹਾਂਜੀ।
ਕਾਫੀ ਵਾਰੀ ਕਿਹਾ ਹੈਗਾ, ਸੰਗਤ ਸਿੰਘ ਅੰਕਲ ਜੀ ਵੀ ਆਂਦੇ ਰਹੇ ਆ ਇੱਥੇ।
ਠੀਕ ਹੈ ਜੀ।
ਹਾਂਜੀ ਜੀ, ਇੱਥੋਂ ਚੁਕਵਾ ਦੇਣਾ ਆ। ਕਾਫੀ ਵਾਰੀ ਜਿਹੜੇ ਵੀ ਸਰਕਾਰ ਆਈ, ਸਾਰੇ ਕਹਿੰਦੇ ਕਿ ਇੱਥੋਂ ਚੁਕਵਾ ਦੇਣਾ ਹੈ।
ਠੀਕ ਹੈ ਜੀ।
ਹੁਣ ਦੇਖੋ, ਐਮਐਲਏ ਸਾਹਿਬ ਨਾਲ ਕਰਦੇ ਆ ਗੱਲ ਵੀ ਇੱਥੋਂ ਜਿਹੜਾ ਗੰਦਗੀ ਆ ਚੁਕਵਾਈ ਜਾਵੇ, ਬਾਹਰ ਸ਼ਹਿਰ 'ਚ ਕਿਤੇ ਹੋਰ ਥਾਂ
ਐਮਐਲਏ ਸਾਹਿਬ ਦੀ ਨਿਗਾਹ 'ਚ ਹੈਗਾ ਇਹ ਡੈਂਪ?
ਹਾਂਜੀ, ਦੱਸਿਆ ਸੀ ਅੱਗੇ ਉਹਨਾਂ ਨੂੰ।
ਸਰ, ਇਹ ਮੈਡਮ, ਗੱਲਾਂ ਤੱਕ ਹੀ ਗੱਲ ਸੀਮਤ ਰਹਿ ਜਾਊਗਾ ਕਿ ਡੈਂਪ ਇਹ ਚੱਕ ਕੇ ਹੋਰ ਕਿਤੇ ਰੱਖਿਆ ਜਾਊਗਾ?
ਨਹੀਂ ਜੀ, ਮੈਂ ਸੁਮਨ ਖੋਸਲਾ ਵਾਂ, ਇਹ ਗੱਲਾਂ ਤੱਕ ਨਹੀਂ ਹੈਗਾ, ਇਹ ਤੁਹਾਨੂੰ ਵੀ ਪਤਾ ਆ।
ਅੱਛਾ ਜੀ।
ਚਾਰ ਪੀੜ੍ਹੀਆਂ ਬੀਤ ਗਈਆਂ, ਇੱਥੇ ਕੋਈ ਕੰਮ ਨਹੀਂ ਸੀ ਹੋਇਆ।
ਠੀਕ ਹੈ ਜੀ।
ਠੀਕ ਹੈ ਜੀ, ਬਾਕੀ ਕੋਸ਼ਿਸ਼ ਕਰਨਾ ਆਪਣਾ ਫਰਜ਼ ਆ, ਕੰਮ ਹੋਵੇ ਨਾ ਹੋਵੇ ਉਹ ਬਾਅਦ ਦੀ ਗੱਲ ਆ, ਕੋਸ਼ਿਸ਼ ਆਪਾਂ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਤੁਹਾਡਾ ਕੀ ਕਹਿਣਾ ਇਸ ਬਾਰੇ, ਡੈਂਪ ਬਾਰੇ?
ਬਹੁਤ ਮੁਸ਼ਕਿਲ ਜੀ, ਕਿਨਾ ਇੱਥੇ ਰੋਟੀ ਖਾਣ ਦੀ ਮੁਸ਼ਕਿਲ ਹੈ, ਕਿਨਾ ਇੱਥੇ ਮੱਖੀਆਂ ਹਰ ਇੱਕ, ਸਾਡੇ ਆਣ ਜਾਣ ਕੋਈ ਕਿਸੇ ਦਾ ਹੈ ਨਹੀਂ, ਗੁੱਜਰਾਂ ਦਾ ਕਿਸੇ ਦਾ, ਕਿਤੇ ਇੱਥੇ ਮੁਸ਼ਕਿਲ ਬਹੁਤ ਹੈ।
ਗੁੱਜਰਾਂ ਦਾ ਕਿਸੇ ਦਾ ਵੀ ਹੈ ਨਹੀਂ ਇੱਥੇ।
ਕਿਸੇ ਦਾ ਵੀ ਤੇ ਆਣ ਜਾਣ ਹੈ ਜੀ ਬਿਲਕੁਲ।
ਬਿਮਾਰ ਹੋ ਜਾਂਦੇ, ਆਪਣੇ ਆਪ ਬਿਮਾਰ ਹੋ ਜਾਂਦਾ। ਸਾਰੇ ਇੱਥੇ ਬੱਚੇ ਤੇ ਬਿਮਾਰ ਹੋਏ ਪਏ ਆ। ਇੰਨਾ ਇਹ ਸ਼ਹਿਰ ਦੇ ਵਿੱਚ ਗੰਦਗੀ ਆ, ਇਹਨੂੰ ਚਾਹੀਦਾ ਸ਼ਹਿਰੋਂ ਬਾਹਰ ਬਾਹਰ ਕੱਢਣੀ।
ਅੱਗ ਲੱਗਣ ਦਾ ਤੁਹਾਨੂੰ ਕੋਈ ਪਤਾ ਲੱਗਿਆ ਕਿੱਦਾਂ ਲੱਗੀ ਆ?
ਸਾਨੂੰ ਨਹੀਂ ਪਤਾ ਲੱਗਾ ਜੀ ਕਿੱਦਾਂ ਲੱਗੀ ਆ, ਕੋਈ ਲਾ ਗਿਆ ਕੀ, ਕੋਈ ਅਮਲੀ ਲਾ ਗਿਆ, ਕਿੱਦਾਂ ਲਾ ਗਿਆ, ਕੌਣ ਲਾ ਗਿਆ, ਜਾਂ ਕਮੇਟੀ ਵਾਲੇ ਲਾ ਗਏ, ਕੂੜਾ ਸੁੱਟਣ ਵਾਲੇ, ਇਸ ਗੱਲ ਦਾ ਸਾਨੂੰ ਕੋਈ ਪਤਾ ਨਹੀਂ ਹੈਗਾ ਜੀ। ਲਾ ਕੇ ਗਏ ਹੋਣਗੇ, ਕਿਸੇ ਨੇ ਲਾਈ ਹੋਊਗੀ ਅੱਗ, ਪਰ ਇਹਨੂੰ ਚਾਹੀਦਾ ਸ਼ਹਿਰ ਚੋਂ ਬਾਹਰ ਕੱਢਣਾ ਹੈ। ਇਹ ਜਦੋਂ ਇੱਥੇ ਸ਼ਮਸ਼ਾਨ ਘਾਟ ਲੈ ਕੇ ਆਉਂਦੇ, ਮੁਰਦਾ ਵੀ ਲੈ ਕੇ ਆਉਂਦੇ, ਵਿਚਾਰੇ ਇੰਨੇ ਕੁ ਪਰੇਸ਼ਾਨ ਹੁੰਦੇ ਨੇ ਵੀ ਗੱਲ ਹੀ ਛੱਡ ਦਿਓ। ਉਹ ਮੂੰਹ ਗਾੜੀ ਇਹਨਾਂ ਰੁਮਾਲ ਦੇ ਦੇ ਕੇ ਕਹਿੰਦੇ ਵੀ ਇਹਨੂੰ ਬੰਦ ਕਰ ਦਿਓ ਜਦੋਂ ਫੋਲਦੇ ਨੇ। ਇੰਨੀ ਕੁ ਮੰਦੀ ਹਾਲਤ ਹੋ ਜਾਂਦੀ, ਬਹੁਤ ਮਾੜੀ ਗੱਲ। ਇਹਨੂੰ ਸ਼ਹਿਰ ਚੋਂ ਬਾਹਰ ਕੱਢਣ ਤੇ ਚੰਗੀ ਗੱਲ ਹੈ।
ਮੈਂ ਪਿੰਡ ਬੈਂਸਵਾਂ ਤੋਂ ਮੌਜੂਦਾ ਸਰਪੰਚ ਬਲਵਿੰਦਰ ਸਿੰਘ ਬੋਲ ਰਿਹਾ ਤੇ ਸ਼ਾਰਟ ਬਿਜਲੀ ਦਾ ਸਰਕਟ ਕਰਨ ਕਰਕੇ ਸਾਡੇ ਪਿੰਡ ਵਿੱਚ ਅੱਗ ਲੱਗ ਗਈ ਹੈ ਤੇ ਇਹਨਾਂ ਦੀ ਜ਼ਮੀਨ 2 ਕਿੱਲੇ ਇੱਕ ਦੀ, ਸਤਪਾਲ ਸਿੰਘ ਸੋਨੀ ਦੋਵਾਂ ਦੀ ਤੇ ਜੋਗਿੰਦਰ ਸਿੰਘ ਪਿੰਡ ਮੈਂਬਰ ਪੰਚਾਇਤ ਦੀ 1.5 ਕਿੱਲਾ ਸੜ ਗਈ ਹੈ। ਤੇ ਇਹਨਾਂ ਨੇ ਪਿੰਡ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ, ਟਰੈਕਟਰ ਆ ਗਏ ਤੇ ਇਹਨਾਂ ਨੇ ਬਹੁਤ ਅੱਗ ਇੰਨੀ ਕੁ ਸੀ ਕਿ ਬੁਝਣ ਦਾ ਕੋਈ ਚਾਂਸ ਨਹੀਂ ਲੱਭਦਾ ਪਿਆ। ਲੋਕੀ ਲੈ ਕੇ ਪਾਣੀ ਲੈ ਕੇ ਬਾਲਟੀਆਂ, ਪੈਪ, ਟਰੈਕਟਰ ਤਿੰਨ ਚਾਰ ਆ ਕੇ ਤੇ ਉਹਨਾਂ ਨੇ ਬੜੀ ਮਿਹਨਤ ਤੇ ਮਤਲਬ ਸਖਤ ਮਿਹਨਤ ਕਰਕੇ ਤੇ ਆਪਣੀ ਅੱਗ ਤੇ ਕਾਬੂ ਪਾਇਆ ਤੇ ਫਾਇਰ ਬ੍ਰਿਗੇਡ ਜਿਹੜੀ ਸੀ ਉਹ ਲੇਟ ਆਏ ਨੇ ਬਹੁਤ ਜ਼ਿਆਦਾ, ਫਿਰ ਜਦੋਂ ਅੱਗ ਤੇ ਕਾਬੂ ਪਾ ਚੁੱਕੇ ਸੀ ਉਦੋਂ ਆਏ ਸੀ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਨੇ ਆ ਕਿ ਇਹ ਠੇਕੇ ਤੇ ਪੈਲੀਆਂ ਲਾਈਆਂ, ਮਹਿੰਗਾਈ ਕਿੰਨੀ ਹੈ, ਤੇਲ ਡੀਜ਼ਲ ਕਿੰਨਾ ਮਹਿੰਗਾ, ਖਾਦਾਂ ਮਹਿੰਗੀਆਂ, ਦਵਾਈਆਂ ਮਹਿੰਗੀਆਂ ਨੇ। ਇਸ ਕਰਕੇ ਠੇਕੇਦਾਰਾਂ, ਤੁਹਾਨੂੰ ਪਤਾ ਅੱਗੇ ਇਹਦੇ ਲੱਕ ਲੱਕ ਟੁੱਟੇ ਨੇ, ਮਹਿੰਗਾਈ ਨੇ ਲੱਕ ਤੋੜ ਦਿੱਤੇ ਨੇ। ਤੇ ਇਸ ਕਰਕੇ ਬੇਨਤੀ ਕਰਨੇ ਜੋ ਵੀ ਇਹਨਾਂ ਦਾ ਮੁਆਵਜ਼ਾ ਬਣਦਾ, ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਮੰਗ ਕਰਨੇ ਆ, ਜੋ ਵੀ 25 24 ਕੁਆਂਟਲ ਕਿੱਦਾਂ ਨਿਕਲਦਾ ਉਹਦੇ ਹਿਸਾਬ ਤੇ ਇਹਨਾਂ ਨੂੰ ਪੈਸੇ ਦਿੱਤੇ ਜਾਣ।